ਲਓ ਵੀ ਚੋਬਰੋ, ਲੱਗ ਕਰਨਾ ਸਪਰੇ। ਗੁੱਲੀ ਡੰਡਾ ਵੀ ਦੇਖ ਲਓ ਇੰਨਾ ਹੈਗਾ। ਆਹ ਦੋ ਪੰਤਾਂ ਆਈਆਂ ਨੇ ਯਾਰ ਉਹਨੇ। ਰਗੜ ਦੂ ਇਹ? ਕਮੈਂਟ 'ਚ ਦੱਸਿਓ ਆਪਣੀ ਜਿਹੜੀ ਦਵਾਈ ਲਿਆਂਦੀ ਹੈਗੀ ਆਪਾਂ ਨੇ, ਵੀ ਕੀ ਕਹਿੰਦੀ ਹੈ ਗਰਾਰੀ ਵਾਣੀ, ਉਹ ਰਗੜਦੀ ਹੈ। ਬਾਕੀ ਤੁਹਾਨੂੰ ਆਪਾਂ ਵੀਡੀਓ ਦਿਖਾ ਦਾਂਗੇ ਵੀ ਰਗੜ ਦੂ ਕਿ ਰਗੜਦੀ ਨਹੀਂ ਹੈਗੀ। ਕਾਹ ਕਿਵੇਂ ਉਰੇ ਛੋਟੀ ਜਿਹੀ ਰਹਿ ਗਈ ਯਾਰ? ਆ ਵੀ ਦੱਸਿਓ ਕਮੈਂਟ 'ਚ ਕੀ ਕਾਰਨ ਇਹਦਾ। ਕੰਮ ਦੀ ਵੀਡੀਓ ਪਾਉਣੇ ਆਪਾਂ ਫਿਰ, ਉਹੀ ਸੜਕਾਂ ਦਿਖਾਏ ਦਾ ਵੀ ਨਹੀਂ ਕੋਈ ਫਾਇਦਾ ਯਾਰ।